ਫੋਨ ਕੱਟ ਕੇ ਨਾਰੇਬਾਜ਼ੀ ਕਰ ਦਿਓ ਹਾਂ ਫੋਨ ਕੱਟ ਲੈਂਦੇ ਮੁੜਦਾਬਾਦ ਪੰਜਾਬ ਸਰਕਾਰ ਮੁੜਦਾਬਾਦ ਪੰਜਾਬ ਸਰਕਾਰ ਮੁੜਦਾਬਾਦ ਇੱਕੋ ਬੀਐਨਐਸ ਕੋ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਸੰਕੇ ਸਾਹਿਬ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਸੰਕੇ ਸਾਹਿਬ ਨਹੀਂ ਚਲੇਗੀ ਮੁੜਦਾਬਾਦ ਮੁੜਦਾਬਾਦ ਹਾਂਜੀ ਸਰ ਇੱਕ ਜਿਹੜਾ ਆਪਣੇ ਕਾਂਗਰਸੀ ਲੀਡਰ ਦੇ ਜਿਹੜੇ ਕਾਗਜ਼ ਰੱਦ ਕੀਤੇ ਗਏ ਐ ਕੀ ਕਹਨੇ ਹੋ ਐਮ ਐਲ ਏ ਸਾਹਿਬ ਦੇਖੋ ਬੜੇ ਗਲਤੰਗਨਾ ਕਾਜ ਰੱਦ ਕੀਤੇ ਗਏ ਨੇ ਜੋ ਉਹਨਾਂ ਨੇ ਕੋਈ ਦੱਸਿਆ ਵੀ ਨਹੀਂ ਇਹਨੂੰ ਨੋਟਿਸ ਵੀ ਰਿਸੀਵ ਨਹੀਂ ਕਰਾਇਆ ਵੀ ਤੁਹਾਡੇ ਤੇ ਕੀ ਅਲੀਕੇਸ਼ਨ ਨੇ ਫਿਰ ਵੀ ਜਿਹੜਾ ਆਊਟ ਆਫ ਜਿਹੜਾ ਸਾਨੂੰ ਪਤਾ ਲੱਗਿਆ ਵੀ ਉਹ ਜਿਹੜਾ ਇਹਨਾਂ ਦੇ ਜਿਹੜੇ ਬ੍ਰਦਰ ਨੇ ਕੋਈ ਡੱਗ ਬਣਾਇਆ ਹਾਲਾਂਕਿ ਸਾਡੇ ਕੈਂਡੀਡੇਟ ਦਾ ਤਾਂ ਪ੍ਰਾਪਰਟੀ ਵੀ ਹੈਨੀ ਤੇ ਉਹ ਕੈਂਡੀਡੇਟ ਨੂੰ ਜਿਹੜੇ ਕਾਜ ਆ ਬਿਲਕੁਲ ਗਲਤ ਤਰੀਕੇ ਨਾਲ ਰੱਦ ਕੀਤੇ ਗਏ ਇਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ ਸਰਕਾਰ ਦਾ ਪ੍ਰੈਸ਼ਰ ਸੀ ਜਿਹੜੇ ਨੂੰ ਪੱਤਰ ਲੱਗਿਆ ਵੀ ਉਹ ਇੱਕ ਥੋੜਾ ਰੱਜੇਪੂਜੇ ਘਰ ਦਾ ਬੰਦਾ ਵੀ ਹੱਦਕ ਹੋ ਗਈ ਉਹ ਹਾਰੂਗਾ ਤਾਂ ਉਸ ਬਖਲਾਹਟ ਜਾ ਕੇ ਇਹਨਾਂ ਨੇ ਸਰਕਾਰ ਦੇ ਪ੍ਰੈਸ਼ਰ ਚ ਜਾ ਕੇ ਸਾਡੇ ਕੈਂਡੀਡੇਟ ਦੇ ਕਾਗਜ਼ ਰੱਦ ਕੀਤੇ ਜੋ ਜੋ ਮਿਸਪਲਟੀ ਨੇ ਨੂੰ ਆਲਰੇਡੀ ਜਿਹੜੀ ਐਨਓਐਸ ਵੀ ਜਾਰੀ ਕੀਤੀ ਹੈ ਜੇਕਰ ਉਹਦੇ ਚ ਕੋਈ ਕਮੀ ਸੀ ਤਾਂ ਉਹਨਾਂ ਨੂੰ ਐਨਓਸੀ ਕਿਸ ਕਲ ਦੀ ਜਾਰੀ ਕੀਤੀ ਗਈ ਅਗਲੀ ਕੀ ਕਾਰਵਾਈ ਹੋਗੀ ਤੁਹਾਡੀ ਅਗਲੀ ਅਸੀਂ ਜਿਹੜੀ ਇਹਦੇ ਜਿਹੜਾ ਹਾਈ ਕੋਰਟ ਜਾਵਾਂਗੇ ਔਰ ਜਿਹੜਾ ਆਰੋ ਆ ਉਹਦੇ ਖਿਲਾਫ ਜਿਹੜਾ 255 ਬੀ ਐਨ ਐਸ ਇੱਕ ਨਾ ਕਾਨੂੰਨ ਆਇਆ ਜੇ ਕੋਈ ਅਧਿਕਾਰੀ ਗਲਤ ਪ੍ਰोसीडिंग ਤਿਆਰ ਕਰਦਾ ਉਹਨੂੰ ਮੈਲਾਫੇ ਟੈਂਸ਼ਨ ਦੇ ਨਾਲ ਤਾਂ ਉਹਦੇ ਖਿਲਾਫ ਜਿਹੜੀ ਐਫ ਆਈ ਆਰ ਲੋਜ ਹੁੰਦੀ ਹੈ ਉਹਦੇ ਵਿੱਚ ਸਜ਼ਾ ਵੀ ਹੈ ਤੇ ਉਹ ਵੀ ਅਸੀਂ ਕੱਲ ਨੂੰ ਉਹਦੇ ਆਰੋ ਦੇ ਖਿਲਾਫ ਐਫ ਆਈ ਆਰ ਲੋਜ ਕਰਾਵਾਂ ਤੁਸੀਂ ਚੰਡੀਗੜ੍ਹ ਗਏ ਸੀ ਤੁਹਾਨੂੰ ਸੁਣਨ ਚਾਇਆ ਕਿ ਵੀ ਐਟ ਅ ਟਾਈਮ ਪਤਾ ਲੱਗਾ ਤੁਸੀਂ ਵਾਪਸ ਆ ਗਏ ਕਿ ਵਜੇ ਇਹੀ ਰਹੀ ਹੈ ਜੀ ਮੈਂ ਜਦੋਂ ਪਤਾ ਵੀ ਜਿਵੇਂ ਮੈਡੀਕਲ ਕਾਫੀ ਯਾਰ ਸਾਡੀਆਂ ਚੱਲ ਰਹੀਆਂ ਮੈਂ ਉਹਦੇ ਵਿੱਚ ਥੋੜਾ ਜਿਹਾ ਕਿਤੇ ਕੋਈ ਸੀਗਾ ਪ੍ਰੋਗਰਾਮ ਜਾਣਾ ਸੀ ਉੱਥੇ ਸਾਡੇ ਮੇਰੇ ਜਿਲ੍ਹਾ ਪ੍ਰਧਾਨ ਨੇ ਉਹਨਾਂ ਦੇ ਬੇਟੀ ਦੀ ਪ੍ਰਸ਼ਾਦੀ ਸੀਗੀ ਤੇ ਜੇ ਮੈਨੂੰ ਪਤਾ ਲੱਗਿਆ ਤਾਂ ਮੈਂ ਉਸੇ ਟਾਈਮ ਜਦ ਮੈਂ ਰਸਤੇ 'ਚ ਵਾਪਸ ਆ ਗਿਆ ਕਿਉਂਕਿ ਮੇਰਾ ਫਰਜ਼ ਬਣਦਾ ਸੀ ਵੀ ਮੈਂ ਆਪਣੇ ਜਿਹੜੇ ਸਾਥੀ ਨੇ ਨਾਲ ਇੱਥੇ ਆ ਕੇ ਖੜਾ ਇਹ ਜਿਹੜੀ ਬਧਿੱਕੀ ਹੈ ਇਸ ਤੇ ਅ ਵਿਰੁੱਧ ਗਾਹਾਂ ਵੀ ਜਾਓਗੇ ਤੁਸੀਂ ਦੇਖੋ ਜਦੋਂ ਦੱਸਿਆ ਕਿ ਸੀ ਹਾਈ ਕੋਰਟ ਵੀ ਜਾਵਾਂਗੇ ਤੇ ਜਿਹੜਾ ਆਰੋਧ ਦੇ ਖਿਲਾਫ ਐਫਆਰ ਲੌਜ ਕਰਨ ਲਈ ਮੈਂ ਸੰਘਰਸ਼ ਕਰੂੰਗਾ ਉਹਨੇ ਗਲਤ ਤਰੀਕੇ ਨਾਲ ਕਾਇਰ ਕੱਦ ਕੀਤੇ ਆ ਉਹਨੂੰ ਮੈਂ ਬਾਰ-ਬਾਰ ਫੋਨ ਕੀਤਾ ਪਰ ਫੋਨ ਨਹੀਂ ਚੁੱਕਿਆ ਉਹਨੂੰ ਮੈਂ ਜਿਹੜੀ ਇਹਨਾਂ ਦੀ ਜਿਹੜੀ ਅੰਡਰਟੇਕਿੰਗ ਉਹ ਵੀ ਵਟਸਐਪ ਕੀਤੀ ਹੈ ਲੇਕਿਨ ਉਹਨੇ ਹਰ ਇੱਕ ਗੱਲ ਨੂੰ ਇਗਨੋਰ ਕੀਤਾ ਮੈਂ ਡੀ ਸਾਹਿਬ ਨੂੰ ਫੋਨ ਕੀਤਾ ਲੇਕਿਨ ਅਧਿਕਾਰੀਆਂ ਨੇ ਇੱਕ ਗੱਲ ਨੂੰ ਅਣਸੁਣਿਆ ਕੀਤਾ ਤੇ ਅਸੀਂ ਇਹਦੇ ਖਿਲਾਫ ਜਿਹੜਾ ਮੈਂ ਆਪਣਾ ਸੰਘਰਸ਼ ਜਿਹੜਾ ਕਾਨੂੰਨ ਮੁਤਾਬਕ ਮੈਂ ਲੜਾਈ ਲੜੂਗਾ